ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਐਸੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਤੇ ਸ਼ਾਇਦ ਤੁਸੀਂ ਸੁਣੋਗੇ ਪਹਿਲੀ ਵਾਰ, ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਕਰੀ ਜਾਇਓ, ਆਪਣੇ ਕਮੈਂਟ ਵੀ ਨਾਲ ਦੀ ਨਾਲ ਲਿਖੀ ਜਾਇਓ। ਇਹ ਖਬਰ ਜੁੜੀ ਆ ਭਾਈ ਅਮ੍ਰਿਤਪਾਲ ਸਿੰਘ ਨਾਲ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਸ਼ਾਇਦ ਤੁਸੀਂ ਇਹ ਪਹਿਲੀ ਵਾਰ ਖਬਰ ਸੁਣ ਰਹੇ ਹੋਵੋਗੇ, ਸ਼ਾਇਦ ਕਿਸੇ ਮੀਡੀਏ ਨੇ ਜਾਂ ਕਿਸੇ ਹੋਰ ਵੱਲੋਂ ਜਿਹੜੀ ਖਬਰ ਆ ਹਜੇ ਤੱਕ ਕੋਈ ਨਸ਼ਰ ਨਹੀਂ ਕੀਤੀ, ਪਰ ਸਾਡੇ ਸੂਤਰਾਂ ਤੋਂ ਇੱਕ ਵੱਡੀ ਖਬਰ ਆ ਨਿਕਲ ਕੇ ਸਾਹਮਣੇ ਆ ਰਹੀ ਆ। ਉਹ ਆਉਣ ਵਾਲਾ ਟਾਈਮ ਆ ਜਿਹੜਾ, ਉਹਦੇ ਵਿੱਚ ਕੁਝ ਵੀ ਹੋ ਸਕਦਾ ਗਾ। ਖਬਰ ਜੁੜੀ ਆ ਭਾਈ ਅਮ੍ਰਿਤਪਾਲ ਸਿੰਘ ਨਾਲ। ਹੁਣ ਤੁਹਾਨੂੰ ਪਤਾ ਗਾ ਕਿ ਪਿਛਲੀ ਦਿਨੀ ਜਿਹੜੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਵੱਲੋਂ ਜਿਹੜਾ ਜਵਾਬ ਆ ਉਹ ਹਾਈ ਕੋਰਟ ਦੇ ਵਿੱਚ ਜਿਹੜਾ ਦੇ ਦਿੱਤਾ, ਉਹਦੇ ਵਿੱਚ ਉਹਨਾਂ ਨੇ ਕੀ ਲਿਖਿਆ ਗਾ? ਜਵਾਬ ਦੇ ਵਿੱਚ ਇਹ ਲਿਖਿਆ ਗਾ ਕਿ ਜਿਹੜੀ ਐਨ ਐਸ ਲੱਗੀ ਆ ਇਹ ਬਿਲਕੁਲ ਠੀਕ ਆ, ਤੇ ਭਾਈ ਅਮ੍ਰਿਤਪਾਲ ਸਿੰਘ ਕਹਿੰਦੇ ਵੀ ਜਿਹੜੀਆਂ ਜੇਲ੍ਹ ਦੇ ਵਿੱਚ ਵੀ ਉਹਦੀਆਂ ਗਤੀਵਿਧੀਆਂ ਗਰਮ ਖਿਆਲੀਆਂ ਨਾਲ ਕਹਿ ਦਈਏ ਜਾਂ ਪੰਜਾਬ ਸਰਕਾਰ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਵੱਖਵਾਦੀਆਂ ਨਾਲ ਉਹਦੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ। ਅੱਗੇ ਉਹਨਾਂ ਨੇ ਜੱਜ ਸਾਹਿਬ ਨੂੰ ਇਹ ਵੀ ਕਿਹਾ ਕਿ ਜੇ ਸਾਡੇ ਕੋਲੇ ਇਹੋ ਜਿਹੇ ਸਬੂਤ ਨੇ ਕਿ ਅਸੀਂ ਜਿਹੜਾ ਉਹ ਸਿੱਧੇ ਰੂਪ ਵਿੱਚ ਨਹੀਂ ਦਿੱਤੇ ਜਾਂਦੇ, ਕਿ ਲਿਫਾਫਾ ਬੰਦ ਆ ਜਿਹੜੇ ਉਹਨਾਂ ਕੋਲੇ, ਤੇ ਉਹ ਸਬੂਤ ਜੇ ਤੁਸੀਂ ਚਾਹੋਗੇ ਤਾਂ ਉਹ ਸਬੂਤ ਵੀ ਤੁਹਾਨੂੰ ਪੇਸ਼ ਕਰ ਦੇਵਾਂਗੇ। ਇਹ ਤੁਹਾਨੂੰ ਮੈਂ ਅੱਗੇ ਸੁਣਾਉਣਾ, ਇਹਦਾ ਰੀਜਨ ਕੀ ਆ। ਸਭ ਤੋਂ ਵੱਡੀ ਖਬਰ ਅਤੇ ਅਹਿਮ ਖਬਰ ਆ। ਤੁਹਾਨੂੰ ਮੈਂ ਦੁਬਾਰੇ ਬੇਨਤੀ ਕਰਦਾ ਕਿ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਜਿਹੜੀ ਮੈਂ ਖਬਰ ਅੱਜ ਤੁਹਾਨੂੰ ਦੱਸਣ ਲੱਗਿਆ ਚਿੰਤਾਜਨਕ ਤੇ ਬਹੁਤ ਦੁਖਦਾਈ ਵੀ ਆ। ਮੈਂ ਤੁਹਾਨੂੰ ਪਹਿਲਾਂ ਕਹਿੰਦਾ ਰਿਹਾ ਸੀ ਕਿ ਬਾਰ-ਬਾਰ ਕਹਿਣਾ, ਜਿੰਨਾ ਤੱਕ ਖਾਲਸਾ ਕੌਮ ਸਿੱਖ ਪੰਥ ਇਕੱਠਾ ਨਹੀਂ ਹੁੰਦਾ ਤੇ ਓਨੇ ਤੱਕ ਤੁਹਾਡੇ ਨੌਜਵਾਨਾਂ ਦੇ ਸ਼ਿਕਾਰ ਖੇਡੇ ਜਾਣਗੇ। ਹੁਣ ਅਗਲਾ ਸਟੈਪ ਕੀ ਆ? ਹੁਣ ਜਦੋਂ ਕੇਂਦਰ ਤੇ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਇੱਕ ਮਿੱਕ ਨੇ, ਜੋ ਦੋਨਾਂ ਦੋਨਾਂ ਸਰਕਾਰਾਂ ਦਾ ਜਵਾਬ ਇੱਕ ਆ, ਜਦੋਂ ਮਨਸਾ ਦੋਨਾਂ ਸਰਕਾਰਾਂ ਦੀ ਇੱਕ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਬਾਹਰ ਨਹੀਂ ਅਸੀਂ ਕੱਢਣ ਦੇਵਾਂਗੇ। ਬੇਸ਼ੱਕ MP ਬਣ ਗਿਆ ਭਾਈ ਅਮ੍ਰਿਤਪਾਲ ਸਿੰਘ, ਲੋਕਾਂ ਨੇ ਆਪਣਾ ਫਰਜ਼ ਨਿਭਾ ਦਿੱਤਾ। ਖਡੂਰ ਸਾਹਿਬ ਵਾਸੀਆਂ ਨੇ ਵੱਡੇ ਮਾਰਜਨ ਦੇ ਨਾਲ ਦੋ ਲੱਖ ਦੇ ਕਰੀਬ ਵੋਟਾਂ ਨਾਲ ਜਿਤਾ ਦਿੱਤਾ, ਉਹਦੇ 'ਚ ਕੋਈ ਸ਼ੱਕ ਨਹੀਂ।
ਸਹੁੰ ਚੁਕਾ ਦਿੱਤੀ, ਕਿਉਂਕਿ ਇੱਕ ਉਹ ਸੰਵਿਧਾਨ ਦੇ ਤਹਿਤ ਜਿਹੜੀ ਚੁਕਾਉਣੀ ਬਣਦੀ ਸੀ, ਤੇ ਉਹ ਸਹੁੰ ਚੁੱਕਣ ਤੋਂ ਬਾਅਦ ਜਿਹੜਾ ਬਾਬਾ ਬਕਾਲਾ ਸਾਹਿਬ ਤੋਂ ਬਾਅਦ ਜਿਹੜਾ ਇੱਕ ਇਕੱਠ ਹੋਇਆ ਹੈਗਾ, ਉੱਥੇ ਨਿਰਾਸ਼ਾ ਭਰੀ ਜਿਹੜੀ ਤੁਹਾਨੂੰ ਪਤਾ ਹੈਗਾ ਕਿ ਉਸ ਇਕੱਠ ਵਿੱਚੋਂ ਕੁਛ ਨਹੀਂ ਨਿਕਲਿਆ। ਜਿਹੜੀ ਆਪਾਂ ਗੱਲ ਅਸਲੀ ਕਰਨ ਲੱਗਦੇ ਸੀ ਕਿ ਨਿਰਾਸ਼ਾ ਭਰੀ ਖਬਰ ਆ, ਸੂਤਰਾਂ ਮੁਤਾਬਕ ਵੱਡੀ ਜਾਣਕਾਰੀ ਇਹ ਸਾਹਮਣੇ ਆਈ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਜਿਹੜੀ ਐਨ ਐਸ ਏ ਲੱਗੀ ਆ, ਜੇਕਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਉਸ ਐਨ ਐਸ ਏ ਨੂੰ ਤੋੜ ਦਿੰਦਾ ਗਾ, ਉਸ ਐਨ ਐਸ ਏ ਨੂੰ ਹਟਾ ਦਿੰਦਾ ਗਾ, ਤਾਂ ਇੱਕ ਹੋਰ ਵੱਡਾ ਜਿਹੜਾ ਕਾਨੂੰਨ ਆ ਉਹ ਅੰਮ੍ਰਿਤਪਾਲ ਤੇ ਡਿੱਗੂਗਾ। ਉਹ ਕਿਹੜਾ ਗਾ? ਤੁਹਾਨੂੰ ਸਭ ਨੂੰ ਪਤਾ ਹੋਊਗਾ ਕਿ ਅੰਮ੍ਰਿਤਪਾਲ ਦੇ ਉੱਤੇ ਇਲਜ਼ਾਮ ਲਗਾਇਆ ਗਿਆ ਸੀ, ਜਾਂ ਸੱਚ ਆ ਜਾਂ ਝੂਠ ਆ ਇਹ ਰੱਬ ਜਾਣਦਾ ਜਾਂ ਸਰਕਾਰ ਜਾਣਦੀ ਆ ਜਾਂ ਉਹ ਬੰਦੀ ਸਿੰਘ ਜਾਣਦੇ ਆ। ਉਹਨਾਂ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਬੈਰਕ ਦੇ ਵਿੱਚੋਂ ਕੈਮਰੇ ਮਿਲੇ ਨੇ, ਮੋਬਾਇਲ ਫੋਨ ਮਿਲੇ ਨੇ, ਚਿੱਪਾਂ ਮਿਲੀਆਂ ਨੇ ਜਾਂ ਹੋਰ ਜਿਹੜਾ ਇਲੈਕਟ੍ਰੋਨਿਕ ਸਮਾਨ ਆ ਜਿਹੜਾ ਉਹ ਮਿਲਿਆ ਹੈਗਾ। ਉਸ ਤੋਂ ਬਾਅਦ ਕੀ ਐਕਸ਼ਨ ਹੁੰਦਾ ਗਾ? ਜੇਲ੍ਹ ਦਾ ਸੁਪਰਡੈਂਟ ਉੱਤੇ ਜਿਹੜਾ ਯੂਏਪੀ ਜਿਹੜਾ ਲੱਗ ਜਾਂਦਾ ਗਾ, ਉੱਤੇ ਯੂਏਪੀਏ ਲਾ ਕੇ ਉਹਨੂੰ ਜੇਲ੍ਹ ਦੇ ਅੰਦਰ ਧੱਕ ਦਿੱਤਾ ਤੇ ਉਹਦੇ ਵਿੱਚ ਇੱਕ ਖਾਨਾ ਛੱਡ ਦਿੱਤਾ ਜਾਂਦਾ ਗਾ। ਜਿਹੜੀ ਆਈ ਪੀ ਸੀ ਧਾਰਾ ਬੀਬੀ ਹੁੰਦੀ ਹੈ ਜਿਹੜੀ, ਉਹਦੇ ਵਿੱਚ ਪੁਲਿਸ ਕਿਸੇ ਨੂੰ ਜਿਹੜਾ ਹੈਗਾ ਗਾ, ਜੇ ਮੰਨ ਲਓ ਸੁਪਰਡੈਂਟ ਸੁਪਰਡੈਂਟ ਤੇ ਯੂਪੀਏ ਲੱਗ ਸਕਦਾ ਗਾ, ਜੁਪਾਪਾ ਜਿਹੜਾ ਲੱਗ ਸਕਦਾ ਗਾ। ਹੁਣ ਤੁਸੀਂ ਦੇਖ ਲਓ ਖਾਲੀ ਥਾਂ ਰਹਿ ਗਈ ਜਿਹੜੀ ਹੁੰਦੀ ਹੈ ਬੀਬੀ ਤੇ ਆਈ ਪੀ ਸੀ ਧਾਰਾ, ਕਿ ਉਹ ਜਿਹੜਾ ਹੋਰ ਵੀ ਜਿਹੜਾ ਕਿਸੇ ਨੂੰ ਮਰਜ਼ੀ ਤਲਬ ਕਰ ਸਕਦੇ ਨੇ। ਹੁਣ ਇਹ ਖਬਰ ਇਹ ਕੀ ਆ? ਖਬਰ ਹੈਗੀ ਆ ਕਿ ਅੰਮ੍ਰਿਤਪਾਲ ਸਿੰਘ ਉੱਤੇ ਜੇ ਐਨ ਐਸ ਏ ਟੁੱਟਦੀ ਆ ਤੇ ਯੂਏਪੀਏ ਦੇ ਤਹਿਤ ਪਰਚਾ ਦਰਜ ਹੋਵੇਗਾ ਤੇ ਉਹਨਾਂ ਦੇ ਨਾਲ ਹੀ ਸਾਰੇ ਸਾਥੀਆਂ ਦੇ ਉੱਤੇ। ਇਹ ਇਸ ਵੇਲੇ ਦੀ ਤੁਹਾਨੂੰ ਸਭ ਤੋਂ ਵੱਡੀ ਖਬਰ ਸੁਣਾਉਣੇ ਆ ਕਿ ਸਰਕਾਰਾਂ ਦੀ ਮਨਸਾ ਕੀ ਆ। ਜੇ N S A high court ਤੋਂ ਤੋੜਦੀ ਅਠਾਰਾਂ ਸਤੰਬਰ ਦੀ ਤਰੀਕ ਪਈ ਹੋਈ ਆ। ਉਸ ਤੋਂ ਬਾਅਦ ਵੱਡੀ ਤੇ ਚਿੰਤਾਜਨਕ ਤੇ ਦੁਖਦਾਈ ਖਬਰ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਉੱਤੇ ਸਰਕਾਰ ਵੱਲੋਂ ਯੂਏਪੀਏ ਦੇ ਤਹਿਤ ਜਿਹੜਾ ਪਰਚਾ ਦਰਜ ਕੀਤਾ ਜਾਊਗਾ। ਇਹ ਤੁਸੀਂ ਅੱਜ ਵੀਡੀਓ ਨੂੰ ਚਾਹੇ ਸਾਂਭ ਕੇ ਰੱਖ ਲਓ, ਤੁਸੀਂ ਇਹ ਗੱਲ ਜਿਹੜੀ ਅੱਜ ਨੋਟ ਕਰਕੇ ਰੱਖ ਲਓ। ਇਸ ਵੇਲੇ ਤੁਹਾਨੂੰ ਸਭ ਤੋਂ ਵੱਡੀ ਖਬਰ ਜਿਹੜੀ ਇਹ ਦਿੱਤੀ ਆ, ਸਾਡੇ ਸੂਤਰਾਂ ਦੇ ਮੁਤਾਬਕ ਜਿਹੜੀ ਖਬਰ ਆ ਇਹ ਬਿਲਕੁਲ ਸੱਚ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਅਜਿਹਾ ਹੋ ਸਕਦਾ ਗਾ।
ਤੇ ਉਹਦੇ ਸਾਥੀਆਂ ਨਾਲ ਵੀ ਹੋ ਸਕਦਾ ਗਾ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਦੀ ਐਨ ਐਸ ਏ ਟੁੱਟਦੀ ਆ, ਪਹਿਲੀ ਗੱਲ ਤਾਂ ਸਰਕਾਰ ਛੇਤੀ ਛੇਤੀ ਐਨ ਐਸ ਏ ਨਹੀਂ ਤੋੜਨਾ ਚਾਹੁੰਦੀ, ਕਿਉਂਕਿ ਉਹਨੂੰ ਲਮਕਾਉਣਾ ਚਾਹੁੰਦੀ ਹੈ ਕੇਸ ਨੂੰ। ਤੁਹਾਨੂੰ ਪਤਾ ਕਿ ਜਦੋਂ ਯੂਏਪੀਏ ਜਿਹੜੇ ਲੱਗ ਜਾਵੇ ਤਾਂ ਫਿਰ ਬੰਦੇ ਦੀ ਜ਼ਮਾਨਤ ਹੋਣੀ ਬਹੁਤ ਜ਼ਿਆਦਾ ਮੁਸ਼ਕਲ ਆ ਕਿ ਸਿੱਧਾ ਪੰਜ ਸਾਲ ਦੇ ਲਈ ਬੰਦਾ ਅੰਦਰ ਰਹਿੰਦਾ ਗਾ ਘੱਟੋ ਘੱਟ। ਤੇ ਇਹ ਜਿਹੜਾ ਤੁਹਾਨੂੰ ਮੈਂ ਖਬਰ ਸੁਣਾਈ ਆ, ਕਿਉਂਕਿ ਦੁਖਦਾਈ ਖਬਰ ਤਾਂ ਜ਼ਰੂਰ ਆ ਸਿੱਖ ਕੌਮ ਲਈ ਤੇ ਖਡੂਰ ਸਾਹਿਬ ਵਾਸੀਆਂ ਦੇ ਲਈ, ਅੰਮ੍ਰਿਤਪਾਲ ਦੇ ਮਾਤਾ ਪਿਤਾ ਦੇ ਲਈ ਤੇ ਜਿਹੜੇ ਅੰਮ੍ਰਿਤਪਾਲ ਦੇ ਨਾਲ ਨੌਜਵਾਨ ਜੁੜੇ ਨੇ ਉਹਨਾਂ ਦੇ ਲਈ ਖਬਰ ਜਿਹੜੀ ਇਹ ਮਾੜੀ ਆ, ਯਾਨੀ ਕਿ ਨਿਰਾਸ਼ਾ ਭਰੀ ਖਬਰ ਕਹਿ ਦਈਏ ਆਪਾਂ, ਇਹ ਇਹ ਹੋ ਸਕਦਾ ਹੈਗਾ। ਇਹ ਬਹੁਤ ਵੱਡੀ ਖਬਰ ਆ ਜਿਹੜੀ ਤੁਹਾਨੂੰ ਮੈਂ ਅੱਜ ਦਿੱਤੀ ਹੈ, ਕਿਸੇ ਮੀਡੀਆ ਨੇ ਅਜੇ ਤੱਕ ਤੁਹਾਨੂੰ ਇਹ ਜਾਣਕਾਰੀ ਨਹੀਂ ਦਿੱਤੀ ਹੋਣੀ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਤੇ ਐਨ ਐਸ ਏ ਟੁੱਟਦੀ ਆ, ਹਾਈ ਕੋਰਟ ਤੋਂ ਤੋੜਦਾ ਐਨ ਐਸ ਏ, ਤੇ ਨਾਲ ਦੀ ਨਾਲ ਮਿੰਟਾਂ ਸਕਿੰਟਾਂ ਦੇ ਵਿੱਚ ਯੂ ਏ ਪੀ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਤੇ ਲਾਇਆ ਜਾਵੇਗਾ। ਕਿਉਂਕਿ ਪਹਿਲਾਂ ਜਿਹੜਾ ਇਹ ਕਿਹਾ ਜਾ ਰਿਹਾ ਹੈਗਾ ਕਿ ਉਹਨਾਂ ਕੋਲੋਂ ਜਿਹੜਾ ਫੋਨ ਆ, ਕੈਮਰੇ ਆ, ਹੋਰ ਆ ਜਾਂ ਜਿਹੜਾ ਸਿੰਮ ਨੇ ਵਗੈਰਾ ਜਿਹੜੇ ਅੰਮ੍ਰਿਤਪਾਲ ਦੇ ਬੈਰਕ ਚੋਂ ਫੜੇ ਗਏ ਨੇ, ਇਹ ਸਭ ਨੂੰ ਪਤਾ ਹੈਗਾ। ਤੁਸੀਂ ਜਦੋਂ ਸੁਪਰਡੈਂਟ ਦੇ ਉੱਤੇ, ਜੇਲ੍ਹ ਸੁਪਰਡੈਂਟ ਦੇ ਉੱਤੇ ਯੂਏਪੀ ਧਾਰਾ ਲਾ ਕੇ ਜਿਹੜਾ ਉਹਨੂੰ ਬੰਦ ਕਰ ਸਕਦੇ ਆ। ਹੁਣ ਤੁਸੀਂ ਦੇਖੋ, ਜਿਹਦੇ ਕੋਲੋਂ ਰਿਕਵਰੀ ਹੋਈ ਹੋਵੇ, ਸਮਾਨ ਜਿਹਦੇ ਕੋਲੋਂ ਫੜਿਆ ਜਾਵੇ ਤੇ ਇੱਕ ਬੰਦੇ ਤੇ ਇਹ ਦੋਸ਼ ਲੱਗਿਆ ਹੋਵੇ ਕਿ ਇਹਨੇ ਸਮਾਨ ਭਜਾਇਆ, ਉਹ ਤੇ ਯੂਏਪੀ ਲੱਗ ਗਈ। ਤੇ ਦੂਜੀ ਗੱਲ ਆ, ਜਿਹੜੇ ਕੋਲੋਂ ਬੰਦੇ ਕੋਲੋਂ ਰਿਕਵਰੀ ਹੋ ਜਾਵੇ ਸਾਰੀਆਂ ਚੀਜ਼ਾਂ, ਤੇ ਤੁਸੀਂ ਸਧਾਰਨ ਜਿਹੀ ਗੱਲ ਹੈ, ਇਹ ਆਮ ਤੁਸੀਂ ਵਰਤਾਰਾ ਦੇਖਦੇ ਹੋ ਆਪਣੇ ਨੇੜਿਆਂ ਥਾਣਿਆਂ ਦੇ ਵਿੱਚ, ਜਿਹਤੋਂ ਪੁਲਿਸ ਰਿਕਵਰੀ ਕਰਾ ਲੈਂਦੀ ਆ ਤੇ ਉਹਦਾ ਖਹਿੜਾ ਛੁੱਟਣਾ ਮੁਸ਼ਕਲ ਹੋ ਜਾਂਦਾ ਕਿ ਉਹਦੇ ਧਾਰਾਵਾਂ ਦੇ ਵਿੱਚ ਯਾਨੀ ਕਿ ਵਾਧਾ ਹੋ ਜਾਂਦਾ ਹੈਗਾ ਕਿ ਅਸੀਂ ਜੀ ਆਹ ਇਹਨਾਂ ਕੋਲੋਂ ਆਹ ਸਮਾਨ ਬਰਾਮਦ ਕਰਾਇਆ, ਆਹ ਸਾਡੇ ਕੋਲੇ ਆਹ ਸਬੂਤ ਨੇ ਜੀ, ਇੰਨੀ ਤਰੀਕ ਨੂੰ ਕਰਾਇਆ ਤੇ ਆਹ ਇੱਥੇ ਜਿਹੜਾ ਆ ਸੁਪਰਡੈਂਟ ਤੇ ਇਹ ਜਵਾਪਾ ਜਿਹੜਾ ਕਾਨੂੰਨ ਆ ਇਹ ਲੱਗਿਆ ਹੋਇਆ ਹੈਗਾ। ਤੇ ਜਿਹੜੀ ਉਹ ਖਾਲੀ ਡੈਸ਼ ਛੱਡ ਦਿੰਦੀ ਆ ਬੀਬੀ ਦੀ ਧਾਰਾ ਜਾ ਕੇ ਜਿਹੜੀ ਉਹਦੇ ਵਿੱਚ ਜਿਹੜੀ ਇਹ ਯੂਏਪੀਏ ਜਿਹੜਾ ਹੁਣ ਇਹਨਾਂ ਸਿੰਘਾਂ ਤੇ ਲੱਗ ਸਕਦਾ ਗਾ। ਖਬਰ ਨੂੰ ਤੁਸੀਂ ਤੁਹਾਨੂੰ ਮੈਂ ਦਿੱਤੀ ਹੈ ਖਬਰ, ਸੂਤਰਾਂ ਤੋਂ ਮਿਲੀ ਜਾਣਕਾਰੀ, ਵੱਡੀ ਜਾਣਕਾਰੀ ਅਨੁਸਾਰ ਤੁਹਾਨੂੰ ਮੈਂ ਇਹ ਸਾਰੀ ਖਬਰ ਦੇ ਦਿੱਤੀ ਆ। ਵੀਡੀਓ ਸਾਂਭ ਕੇ ਰੱਖ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ ਤੇ ਆਪਣੇ ਕਮੈਂਟ ਕਰਨੇ ਨਾ ਭੁੱਲੋ। ਤੇ ਸਿੱਖ ਕੌਮ ਜਾਗਦੀ ਆ, ਕਦੋਂ ਜਾਗਦੀ ਆ, ਨਹੀਂ ਜਾਗਦੀ, ਇਹ ਤਾਂ ਆਉਣ ਵਾਲਾ ਵਕਤ ਦੱਸੂਗਾ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਹੁੰਦਾ ਕਿ ਰਹਿੰਦੇ ਸਮੇਂ ਅਨੁਸਾਰ ਜੇਕਰ ਸਿੱਖ ਕੌਮ ਨਹੀਂ ਸੰਭਲਦੀ, ਜੇ ਸਿੱਖ ਕੌਮ ਨਹੀਂ ਕੋਈ ਸਟੈਪ ਚੱਕਦੀ, ਜੇ ਸਿੱਖ ਕੌਮ ਅਵੇ- ਅ, ਅਵੇਸਲੀ ਰਹਿੰਦੀ ਆ, ਤਾਂ ਆਉਣ ਵਾਲਾ ਸਮਾਂ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਦੇ ਲਈ ਬਹੁਤ ਖਤਰਨਾਕ ਹੋਵੇਗਾ। ਇਹ ਇਸ ਵੇਲੇ ਦੀ ਸਭ ਤੋਂ ਜਿਹੜੀ ਕਹਿ ਦਈਏ ਕਿ ਦੁਖਦਾਈ ਤੇ ਨਿਰਾਸ਼ਾਜਨਕ ਜਿਹੜੀ ਖਬਰ ਆ ਤੁਹਾਨੂੰ ਸੁਣਾ ਦਿੱਤੀ ਆ। ਤੁਸੀਂ ਆਪਣੇ ਕਮੈਂਟ ਦੇ ਵਿੱਚ ਜ਼ਰੂਰ ਲਿਖਣਾਗਾ ਕਿ ਤੁਹਾਨੂੰ ਕੀ ਲੱਗਦਾਗਾ ਕਿ ਜਿਹੜਾ ਕੇਸ ਆ ਜਿਹੜਾ ਯੂਏਪੀ ਦਾ ਲੱਗ ਸਕਦਾਗਾ ਤੇ ਜਾਂ ਫਿਰ ਇਹਦੇ ਉੱਤੇ ਕੋਈ ਰਾਹਤ ਮਿਲੂਗੀ। ਮੈਂ ਤਾਂ ਕਹਿੰਦਾ ਨਹੀਂ ਕੋਈ ਰਹਿਤ ਮਿਲੂ, ਰਾਹਤ ਮਿਲੂਗੀ, ਕਿਉਂਕਿ ਜਿਹੜੇ ਸਾਡੇ ਸੂਤਰ ਹੁੰਦੇ ਨੇ, ਜਿਹੜੇ ਸਾਡੇ ਮੰਨ ਲਓ ਵੱਖ-ਵੱਖ ਜਿਹੜੇ ਸਾਨੂੰ ਜਾਣਕਾਰੀ ਪ੍ਰਾਪਤ ਕਰਵਾਉਂਦੇ ਨੇ ਕਿ ਜਿਹੜੇ ਕਿ ਸਰਕਾਰਾਂ ਵੱਲੋਂ ਇਹ ਦਾਅ ਪੇਚ ਜਿਹੜੇ ਖੇਡੇ ਜਾਂਦੇ ਨੇ। ਮੈਂ ਤੁਹਾਨੂੰ ਦੱਸਤਾ ਕਿ ਜਦੋਂ ਸਰਕਾਰਾਂ, ਦੋਨੇ ਸਰਕਾਰਾਂ ਦੀ ਮਨਸਾ ਇੱਕ ਆ, ਤੇ ਫਿਰ ਮੁਸ਼ਕਲ ਆ ਭਾਈ ਅੰਮ੍ਰਿਤਪਾਲ ਸਿੰਘ ਦਾ ਬਾਹਰ ਆਉਣਾ। ਬਾਕੀ ਅੱਗੇ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਸਾਰੇ ਬੰਦੀ ਸਿੰਘ ਰਿਹਾ ਹੋ ਜਾਣ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਜ਼ਰੂਰ ਲਿਖਿਓ। ਤੁਸੀਂ ਬਣੇ ਰਹੋ Punjabi Virsa T V ਨਾਲ। ਮੈਂ ਹਾਂ ਮੱਖਣ ਸਿੰਘ ਉੱਭਾ।